ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਦੇ ਮੌਸਮ ਦੇ ਪਲੱਸ ਅਗਲੇ 5 ਦਿਨਾਂ ਦੀ ਗੱਲ ਕਰਾਂਗੇ, ਯਾਨੀ ਕਿ 7 ਮਾਰਚ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਜੀ। ਇਸ ਵੇਲੇ ਦੀਆਂ ਤਾਜ਼ਾ ਸੈਟੇਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਹਾਂ। ਸਵੇਰ ਦਾ ਟਾਈਮ ਹੈ, 2 ਮਾਰਚ ਦੀ ਸਵੇਰ ਹੈ ਤੇ ਲਗਭਗ ਦੇਖੀਏ ਤੇ ਪੰਜਾਬ ਦੇ ਬਹੁਤੇ ਭਾਗਾਂ ਦੇ ਵਿੱਚ ਮੌਸਮ ਇਸ ਵੇਲੇ ਬਿਲਕੁਲ ਸਾਫ਼ ਬਣਿਆ ਹੋਇਆ। ਬੀਤੇ ਦਿਨਾਂ ਦੇ ਮੁਕਾਬਲੇ ਦਿਨ ਤੇ ਰਾਤ ਦੋਨੇ ਠੰਡੇ ਨੇ। ਟੈਂਪਰੇਚਰ ਦੇ ਵਿੱਚ ਗਿਰਾਵਟ ਜਿਹੜੀ ਆ ਜਾਰੀ ਹੈ, ਕਿਉਂਕਿ ਸਿਸਟਮ ਇੱਕ ਤਗੜਾ ਲੱਗ ਕੇ ਗਿਆ 27 ਦੇ 28 ਨੂੰ, ਜਿਹੜਾ ਕਿ ਗੜੇਮਾਰ ਲਵਾਉਂਦਾ ਹੋਇਆ, ਤਗੜੇ ਮੀਂਹ ਲਵਾਉਂਦਾ ਹੋਇਆ ਅੱਗੇ ਕੂਚ ਕਰ ਚੁੱਕਿਆ। ਪਹਾੜਾਂ ਦੇ ਵਿੱਚ ਤਗੜੀ ਤਬਾਹੀ ਇਸ ਸਿਸਟਮ ਨੇ ਮਚਾਈ ਹੈ ਔਰ ਮੈਦਾਨੀ ਖੇਤਰਾਂ ਦੇ ਵਿੱਚ ਫਸਲਾਂ ਦੀ ਵੀ ਬਹੁਤ, ਕਹਿ ਸਕਦੇ ਹਾਂ, ਤਗੜਾ ਨੁਕਸਾਨ ਇਸ ਸਿਸਟਮ ਕਰਕੇ ਗਿਆ। ਸੋ ਇਹ ਸਿਸਟਮ ਅੱਗੇ ਪਾਰ ਬੋਲ ਚੁੱਕਿਆ ਜੀ। ਧੁੱਪ ਅੱਜ ਸਵੇਰ ਤੋਂ ਲੱਗ ਰਹੀ ਆ ਬਹੁਤੇ ਭਾਗਾਂ ਦੇ ਵਿੱਚ। ਟੈਂਪਰੇਚਰ ਹੇਠਾਂ ਆਏ ਨੇ, 5-7 ਡਿਗਰੀ ਜਿਹੜੀ ਗਿਰਾਵਟ ਆ ਉਹ ਦਰਜ ਕੀਤੀ ਗਈ ਹੈ। ਆਉਂਦੇ ਦਿਨਾਂ ਦੇ ਦਰਮਿਆਨ ਜੀ ਇੱਕ ਬੈਕ ਟੂ ਬੈਕ ਸਿਸਟਮ ਹੋਰ ਆ ਰਿਹਾ। ਇਹਦੀ ਤੁਹਾਨੂੰ ਅਸੀਂ ਪਹਿਲਾਂ ਵੀ ਗੱਲ ਕਰ ਚੁੱਕੇ ਹਾਂ ਇਸ ਸਿਸਟਮ ਬਾਰੇ। 3, 4, 5 ਇਹ ਜਿਹੜੇ 3 ਦਿਨ ਨੇ ਸਿਸਟਮ ਵਾਲੇ ਨੇ। ਕੱਲ੍ਹ ਤੋਂ ਸਿਸਟਮ ਦੀ ਸ਼ੁਰੂਆਤ ਹੈ ਜੀ। ਇਹ ਸਿਸਟਮ ਜਿਵੇਂ ਕਿ ਪਿਛਲੇ ਲੰਘ ਕੇ ਗਿਆ 27 28 ਵਾਲਾ, ਉਸ ਤੋਂ ਉਸ ਪੱਧਰ ਦਾ ਸਿਸਟਮ ਨਹੀਂ ਹੈ, ਉਸ ਤੋਂ ਕਿਤੇ ਹੇਠਾਂ ਇਹ ਹਲਕੇ ਦਰਮਿਆਨੇ ਛਰਾਟੇ ਇਹ ਸਿਸਟਮ ਲਵਾ ਸਕਦਾ। ਤੇ ਅੱਜ ਤੁਹਾਨੂੰ ਸ਼ਾਮ ਦੇ ਵੀਡੀਓ ਦੇ ਵਿੱਚ ਜ਼ਿਲ੍ਹਾਵਾਰ ਅੰਕੜੇ ਤੁਹਾਨੂੰ ਦੱਸ ਦਿੱਤੇ ਜਾਣਗੇ, ਕਿਹੜੇ ਜ਼ਿਲ੍ਹਿਆਂ ਦੇ ਵਿੱਚ ਮੁੱਖ ਤੌਰ 'ਤੇ ਇਹ ਸਿਸਟਮ ਲੱਗੇਗਾ। ਤੇ ਜੇਕਰ ਮੋਟੇ ਤੌਰ 'ਤੇ ਆਪਾਂ ਅਨੁਮਾਨ ਲਗਾਈਏ ਤੇ ਇਹ ਖਾਸ ਕਰ ਮਾਝਾ ਖੇਤਰ, ਦੁਆਬਾ ਖੇਤਰ, ਪੁਆਧ ਖੇਤਰ, ਪੁਆਧ ਦੇ ਨਾਲ ਲੱਗਦੇ ਮਾਲਵੇ ਦੇ ਜ਼ਿਲ੍ਹੇ ਔਰ ਹਰਿਆਣੇ ਦੇ ਉੱਤਰ ਪੂਰਬੀ ਖੇਤਰਾਂ ਦੇ ਵਿੱਚ ਇਹ ਸਿਸਟਮ ਦਾ ਮੁੱਖ ਇੰਪੈਕਟ ਹੈ ਜਿਹੜਾ ਪਏਗਾ। ਹਿਮਾਚਲ, ਜੰਮੂ ਕਸ਼ਮੀਰ ਦੇ ਜਿਹੜੇ ਹੇਠਲੇ ਖੇਤਰ ਨੇ, ਉੱਥੇ ਇਹ ਛਰਾਟੇ ਲਵਾ ਸਕਦਾ ਸਿਸਟਮ। ਕੋਈ ਬਹੁਤੀ ਵੱਡੀ ਤਬਾਹੀ ਦਾ ਡਰ ਨਹੀਂ ਹੈ। ਹਲਕੇ ਦਰਮਿਆਨੇ, ਕਿਤੇ ਕਿਤੇ ਤੇਜ਼ ਛਰਾਟੇ ਲੱਗ ਸਕਦੇ ਨੇ। ਉਤਲੇ ਪੱਧਰ 'ਤੇ ਹੋ ਸਕਦਾ ਹਲਕੀ ਬਰਫ਼ਬਾਰੀ ਇਹ ਸਿਸਟਮ ਲਵਾ ਦੇਵੇ। ਸੋ ਇਹ ਸਿਸਟਮ ਹੈ ਜਿਹੜਾ ਲਹਿੰਦੇ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ, ਪਾਕਿਸਤਾਨ ਦੇ ਉੱਤਰ ਪੂਰਬੀ ਭਾਗਾਂ ਦੇ ਵਿੱਚ ਵੀ ਕਿਤੇ ਕਿਤੇ ਹਲਕੇ ਦੇ ਤੇਜ਼ ਛਰਾਟੇ ਲਵਾਏਗਾ। ਤੇ ਇਹ ਸਿਸਟਮ ਦੇ ਸਦਕਾ ਜੀ ਇੱਕ ਵਾਰ ਫਿਰ ਤੋਂ ਠੰਡ ਜਿਹੜੀ ਆ ਵਾਪਸੀ ਕਰੇਗੀ। 3, 4, ਕਹਿ ਲਈਏ 3 ਦੀ ਦੁਪਹਿਰ ਤੋਂ ਸਿਸਟਮ ਸ਼ੁਰੂ ਹੋ ਸਕਦਾ, 4 ਦੀ ਸ਼ਾਮ ਤੱਕ ਜੋ ਕਿ ਜਾਰੀ ਰਹੇਗਾ। ਤੇ ਬਹੁਤੇ ਭਾਗਾਂ ਦੇ ਵਿੱਚ ਮੀਂਹ ਦੇ ਆਸਾਰ ਬਣਨਗੇ ਬੱਦਲਵਾਈ ਦੇ ਨਾਲ, ਹਲਕੇ ਛਰਾਟੇ ਦੇ ਆਸਾਰ ਜ਼ਿਆਦਾਤਰ ਖੇਤਰਾਂ ਦੇ ਵਿੱਚ ਨੇ। ਉਸ ਤੋਂ ਬਾਅਦ ਜੀ ਫਿਰ 5, 6, 7, 8 ਇਹ ਜਿਹੜੇ ਦਿਨ ਹੋਣਗੇ, ਇਹ ਠੰਡੀਆਂ ਸੀਤ ਹਵਾਵਾਂ ਪਹਾੜਾਂ ਤੋਂ ਉਤਰਦੀਆਂ ਹੋਈਆਂ ਠਾਰਨਗੀਆਂ ਪੰਜਾਬ, ਹਰਿਆਣਾ ਤੇ ਰਾਜਸਥਾਨ ਵਾਸੀਆਂ ਨੂੰ। ਜਦੋਂ ਸਿਸਟਮ ਅੱਗੇ ਪਾਰ ਬੋਲ ਜਾਣਾ 5 ਨੂੰ ਸਵੇਰ ਹੁੰਦੇ ਹੁੰਦੇ, ਤੇ ਫਿਰ ਹਲਕੀ ਬਰਫ਼ਬਾਰੀ ਉਤਲੇ ਪੱਧਰ 'ਤੇ ਹੋਣੀ ਆ, ਥੱਲੇ ਮੀਂਹ ਦਰਜ ਹੋਏ ਹੋਣਗੇ। ਤੇ ਜਦੋਂ ਹੀਟ ਲੱਗੇਗੀ 5, 6, 7 ਨੂੰ, ਤੇ ਫਿਰ ਜਿਹੜਾ ਆ ਬਹੁਤੇ ਭਾਗਾਂ ਦੇ ਵਿੱਚ ਦਿਨ ਤੇ ਰਾਤਾਂ ਦੇ ਟੈਂਪਰੇਚਰ ਦੇ ਵਿੱਚ ਗਿਰਾਵਟ ਹੈ ਜਿਹੜੀ ਸੰਭਵ ਹੈ। ਇਸ ਲਈ ਠੰਡੇ ਦਿਨ ਰਹਿਣਗੇ ਜੀ 7-8 ਤਰੀਕ ਤੱਕ। ਉਸ ਤੋਂ ਬਾਅਦ ਫਿਰ ਅਗਲਾ ਸਿਸਟਮ 10, 11, 12 ਤੇ ਲਾਗੇ ਛਾਗੇ ਆਉਂਦਾ ਜਾਪ ਰਿਹਾ, ਉਹਦੀ ਵੀ ਜਾਣਕਾਰੀ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦੇ ਦਿੱਤੀ ਜਾਵੇਗੀ। ਫਿਲਹਾਲ ਜੀ ਅੱਜ ਸ਼ਾਮ ਦੀ ਵੀਡੀਓ ਦੇ ਵਿੱਚ ਤੁਹਾਨੂੰ ਜ਼ਿਲ੍ਹਾਵਾਰ ਅੰਕੜੇ ਦੱਸ ਦਿੱਤੇ ਜਾਣਗੇ, ਕਿਹੜੇ ਜ਼ਿਲ੍ਹਿਆਂ ਦੇ ਵਿੱਚ ਕਿੰਨੇ ਕੁ ਮੀਂਹ ਦੇ ਆਸਾਰ ਬਣਨਗੇ। ਇਸ ਲਈ ਰਾਤ ਦੀ ਵੀਡੀਓ ਦੇ ਵਿੱਚ ਅੱਜ ਤੋਂ ਸਾਡੀ ਆਥਣ ਵੇਲੇ ਜੋ ਵੀਡੀਓ ਪਾਵਾਂਗੇ 7-8 ਵਜੇ, ਉਹਦੇ ਨਾਲ ਤੁਸੀਂ ਜ਼ਰੂਰ ਜੁੜਨਾ ਤੇ ਉਹਦੇ ਵਿੱਚ ਤੁਹਾਨੂੰ ਜ਼ਿਲ੍ਹਾਵਾਰ ਅੰਕੜੇ ਅਸੀਂ ਦੱਸਾਂਗੇ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਕਿੰਨੇ ਕੁ ਮੀਂਹ ਇਹ ਸਿਸਟਮ ਲਵਾ ਸਕਦਾ। ਫਿਲਹਾਲ ਮੋਟੇ ਤੌਰ 'ਤੇ ਹਲਕਾ ਸਿਸਟਮ ਹੈ, ਕਿਤੇ ਕਿਤੇ ਹਲਕੇ ਛਰਾਟੇ, ਕਿਤੇ ਕਿਤੇ ਤੇਜ਼ ਛਰਾਟੇ, ਕਿਤੇ ਕਿਤੇ ਹਲਕੀ ਬਰੀਕ ਗੜੇਮਾਰ ਇਹ ਸਿਸਟਮ ਲਵਾਉਣ ਦੇ ਜਿਹੜੇ ਆਸਾਰ ਬਣਦੇ ਜਾਪ ਰਹੇ ਨੇ। ਫਿਲਹਾਲ ਮੌਸਮ ਵਿਭਾਗ ਵੱਲੋਂ ਹਾਲੇ ਕੋਈ ਅਲਰਟ ਵਾਲੀ ਗੱਲ ਨਹੀਂ ਹੈ, ਪਰ ਆਉਂਦੇ ਅਗਲੇ 24 ਘੰਟਿਆਂ ਤੱਕ ਮੌਸਮ ਵਿਭਾਗ ਕੁਝ ਕੁ ਭਾਗਾਂ ਦੇ ਵਿੱਚ ਮੀਂਹ ਦੇ ਅਲਰਟ ਜਿਹੜੇ ਆ ਜਾਰੀ ਕਰ ਸਕਦਾ ਤੇ ਉਹ ਵੀ ਤੁਹਾਨੂੰ ਅਪਡੇਟ ਅਸੀਂ ਦੇ ਦਿਆਂਗੇ। ਇਜਾਜ਼ਤ ਦਿਓ ਜੀ, ਧੰਨਵਾਦ, ਸ਼ੁਕਰੀਆ।